ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਬੀਤੇ ਦਿਨੀ ਇੱਕ ਫੀ- ਫਿਲਮ ਰਿਲੀਜ਼ ਹੁੰਦੀ ਹੈ, ਸਟਾਰਰ shahrukh Khan ਔਰ ਤੇ ਨਿਰਦੇਸ਼ਕ ਰਾਜਕੁਮਾਰ ਹਿਰਾਨੀ ਦੀ ਨਿਰਦੇਸ਼ਨ 'ਚ ਬਣੀ Dunki ਫਿਲਮ। ਉਹ ਫਿਲਮ ਜਿਸ ਨੇ ਪੰਜਾਬ ਨਹੀਂ ਔਰ ਕਈ ਸਟੇਟਾਂ ਦੇ ਵਿੱਚੋਂ ਡੋਂਕੀ ਵੀਜ਼ਾ ਲਗਾ ਕੇ ਬਾਹਰ ਜਾਣ ਵਾਲੇ ਜਿਹੜੇ ਵਿਅਕਤੀ ਨੇ, ਉਹਨਾਂ ਦੀ ਜਿਹੜੀਆਂ ਕਹਾਣੀਆਂ ਨੇ, ਉਹਨਾਂ ਦੀ ਜਿਹੜੀ ਸੱਚਾਈ ਹੈ, ਉਸ ਨੂੰ ਬਿਆਨ ਕੀਤਾ ਹੈ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਹ ਵੀ ਵਿੱਚ ਜ਼ਿਕਰਯੋਗ ਹੋਇਆ ਹੈ ਕਿ ਜਿਹੜੇ ਵੀਜ਼ਾ ਏਜੰਟ ਲੋਕਾਂ ਨਾਲ ਧੋਖਾਧੜੀਆਂ ਕਰਕੇ ਡੰਕੀ ਲਗਵਾਉਂਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਵਧਾਉਂਦੇ ਨੇ, ਉਹਨਾਂ ਤੋਂ ਪੈਸੇ ਠੱਗਦੇ ਨੇ, ਉਹਨਾਂ ਦਾ ਵੀ ਜਿਹੜਾ ਪਰਦਾ ਹੈ ਉਹ ਫਾਸ਼ ਹੋਇਆ ਹੈ। ਫਿਲਮ ਨੂੰ ਦੇਖ ਕੇ ਬਹੁਤ ਲੋਕ ਤਾਰੀਫ ਕਰ ਰਹੇ ਨੇ ਕਿ ਇਸ ਫਿਲਮ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੈ, ਜਿਸ ਤੋਂ ਬਾਅਦ ਫਿਲਮ ਲਗਾਤਾਰ ਮੀਲ ਪੱਥਰ ਤੋੜ ਰਹੀ ਹੈ, ਲਗਾਤਾਰ ਆਪਣੇ ਰਿਕਾਰਡ ਬਣਾ ਰਹੀ ਹੈ। ਫਿਲਮ ਪੈਸਾ ਬਹੁਤ ਕਮਾ ਰਹੀ ਹੈ ਔਰ ਨਾਲ ਦੀ ਨਾਲ ਲੋਕਾਂ ਨੂੰ ਇਹ ਸੰਦੇਸ਼ ਵੀ ਜਾ ਰਿਹਾ ਹੈ ਕਿ ਜਿਹੜਾ ਡੰਕੀ ਵੀਜ਼ਾ ਹੈ, ਜਿਹਨੂੰ ਆਪਾਂ ਡੋਂਕੀ ਵੀ ਕਹਿ ਦਿੰਦੇ ਆ, ਉਸ ਨੂੰ ਲੈ ਕੇ ਨਾ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਿਆ ਜਾਵੇ ਔਰ ਜਿਹੜੇ ਫੇਕ ਏਜੰਟ ਨੇ ਉਹਨਾਂ ਤੋਂ ਵੀ ਬਚਿਆ ਜਾਵੇ। ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਬੀਤੇ ਦਿਨੀ ਇੱਕ ਫੀ- ਫਿਲਮ ਰਿਲੀਜ਼ ਹੁੰਦੀ ਹੈ, ਸਟਾਰਰ shahrukh Khan ਔਰ ਤੇ ਨਿਰਦੇਸ਼ਕ ਰਾਜਕੁਮਾਰ ਹਿਰਾਨੀ ਦੀ ਨਿਰਦੇਸ਼ਨ 'ਚ ਬਣੀ Dunki ਫਿਲਮ। ਉਹ ਫਿਲਮ ਜਿਸ ਨੇ ਪੰਜਾਬ ਨਹੀਂ ਔਰ ਕਈ ਸਟੇਟਾਂ ਦੇ ਵਿੱਚੋਂ ਡੋਂਕੀ ਵੀਜ਼ਾ ਲਗਾ ਕੇ ਬਾਹਰ ਜਾਣ ਵਾਲੇ ਜਿਹੜੇ ਵਿਅਕਤੀ ਨੇ, ਉਹਨਾਂ ਦੀ ਜਿਹੜੀਆਂ ਕਹਾਣੀਆਂ ਨੇ, ਉਹਨਾਂ ਦੀ ਜਿਹੜੀ ਸੱਚਾਈ ਹੈ, ਉਸ ਨੂੰ ਬਿਆਨ ਕੀਤਾ ਹੈ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਇਹ ਵੀ ਵਿੱਚ ਜ਼ਿਕਰਯੋਗ ਹੋਇਆ ਹੈ ਕਿ ਜਿਹੜੇ ਵੀਜ਼ਾ ਏਜੰਟ ਲੋਕਾਂ ਨਾਲ ਧੋਖਾਧੜੀਆਂ ਕਰਕੇ ਡੰਕੀ ਲਗਵਾਉਂਦੇ ਨੇ, ਉਹਨਾਂ ਦੀਆਂ ਮੁਸ਼ਕਲਾਂ ਵਧਾਉਂਦੇ ਨੇ, ਉਹਨਾਂ ਤੋਂ ਪੈਸੇ ਠੱਗਦੇ ਨੇ, ਉਹਨਾਂ ਦਾ ਵੀ ਜਿਹੜਾ ਪਰਦਾ ਹੈ ਉਹ ਫਾਸ਼ ਹੋਇਆ ਹੈ। ਫਿਲਮ ਨੂੰ ਦੇਖ ਕੇ ਬਹੁਤ ਲੋਕ ਤਾਰੀਫ ਕਰ ਰਹੇ ਨੇ ਕਿ ਇਸ ਫਿਲਮ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੈ, ਜਿਸ ਤੋਂ ਬਾਅਦ ਫਿਲਮ ਲਗਾਤਾਰ ਮੀਲ ਪੱਥਰ ਤੋੜ ਰਹੀ ਹੈ, ਲਗਾਤਾਰ ਆਪਣੇ ਰਿਕਾਰਡ ਬਣਾ ਰਹੀ ਹੈ। ਫਿਲਮ ਪੈਸਾ ਬਹੁਤ ਕਮਾ ਰਹੀ ਹੈ ਔਰ ਨਾਲ ਦੀ ਨਾਲ ਲੋਕਾਂ ਨੂੰ ਇਹ ਸੰਦੇਸ਼ ਵੀ ਜਾ ਰਿਹਾ ਹੈ ਕਿ ਜਿਹੜਾ ਡੰਕੀ ਵੀਜ਼ਾ ਹੈ, ਜਿਹਨੂੰ ਆਪਾਂ ਡੋਂਕੀ ਵੀ ਕਹਿ ਦਿੰਦੇ ਆ, ਉਸ ਨੂੰ ਲੈ ਕੇ ਨਾ ਕੋਈ ਇਸ ਤਰ੍ਹਾਂ ਦਾ ਕਦਮ ਚੁੱਕਿਆ ਜਾਵੇ ਔਰ ਜਿਹੜੇ ਫੇਕ ਏਜੰਟ ਨੇ ਉਹਨਾਂ ਤੋਂ ਵੀ ਬਚਿਆ ਜਾਵੇ।